ਲੁਧਿਆਣਾ ਦੇ ਹਲਕਾ ਸਾਹਨੇਵਾਲ ਅਧੀਨ ਪੈਂਦੇ ਅੰਸਲ ਇਨਕਲੇਵ ਵਿਖੇ ਸੀਨੀਅਰ ਆਪ ਆਗੂ ਹਰਪ੍ਰੀਤ ਕੌਰ ਗਰੇਵਾਲ ਅਤੇ ਉਹਨਾਂ ਦੇ ਪਤੀ ਇੰਦਰਪਾਲ ਸਿੰਘ ਗਰੇਵਾਲ ਦੇ ਮੁੱਖ ਦਫ਼ਤਰ ਵਿਖੇ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਪੁੱਜੇ ਤੇ ਗਰੇਵਾਲ ਪਰਿਵਾਰ ਨਾਲ ਸਵੇਰ ਦਾ ਖਾਣਾ ਸਾਂਝਾ ਕੀਤਾ। ਮਿੰਨੀ ਰੈਲੀ ਦਾ ਰੂਪ ਧਾਰ ਗਈ ਇਸ ਵਿਸ਼ਾਲ ਮੀਟਿੰਗ ਵਿੱਚ ਕਈ ਆਪ ਆਗੂਆਂ, ਵਰਕਰਾਂ ਤੇ ਨੌਜਵਾਨਾਂ ਵੱਲੋਂ ਭਰਵੀਂ ਸ਼ਮੂਲੀਅਤ ਕੀਤੀ ਗਈ। ਇਸ ਨੂੰ ਸੰਬੋਧਨ ਕਰਦਿਆਂ ਗੁਰਪ੍ਰੀਤ ਸਿੰਘ ਜੀਪੀ ਨੇ ਲੋਕਾਂ ਨੂੰ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦਬਾ ਕੇ ਵੋਟ ਪਾਉਣ ਦੀ ਅਪੀਲ ਕੀਤੀ। ਵਿਧਾਇਕ ਮੁੰਡੀਆਂ ਨੇ ਵੀ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹ ਹਲਕਾ ਸਾਹਨੇਵਾਲ ਚੋਂ ਸਭ ਤੋਂ ਜ਼ਿਆਦਾ ਲੀਡ ਨਾਲ ਉਹਨਾਂ ਨੂੰ ਜਿਤਾਉਣਗੇ। ਹਰਪ੍ਰੀਤ ਕੌਰ ਗਰੇਵਾਲ ਅਤੇ ਬ- ਇੰਦਰਪਾਲ ਗਰੇਵਾਲ ਨੇ ਵਿਧਾਇਕ ਮੁੰਡੀਆਂ ਅਤੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਭਰੋਸਾ ਦਿਵਾਇਆ ਕਿ ਉਹ ਉਹਨਾਂ ਦੀ ਵੱਡੀ ਲੀਡ ਨਾਲ ਜਿੱਤ ਲਈ ਦਿਨ ਰਾਤ ਇੱਕ ਕਰ ਦੇਣਗੇ।
ਕੇਜਰੀਵਾਲ ਸਾਹਿਬ ਕੱਲ੍ਹ ਉਹਨਾਂ ਦੀ ਜ਼ਮਾਨਤ ਹੋਈ ਹੈ ਤੇ ਬਹੁਤ ਵਧੀਆ ਸਾਨੂੰ ਨਿਆਂ ਮਿਲਿਆ। ਬਹੁਤ ਵੱਡਾ ਫੈਸਲਾ ਸੁਪਰੀਮ ਕੋਰਟ ਵੱਲੋਂ ਹੋਇਆ, ਕਿਉਂਕਿ ਸਹੀ ਮਾਇਨਿਆਂ 'ਚ ਕੇਜਰੀਵਾਲ ਸਾਹਿਬ ਨੂੰ ਝੂਠਾ ਫਸਾਇਆ ਗਿਆ ਸੀਗਾ, ਕਿਉਂਕਿ ਅੱਜ ਲੋਕ ਜਾਣ ਚੁੱਕੇ ਹੈ ਜੋ ਸਾਡੇ ਦਸ ਸਾਲ ਦੀ ਗੌਰਮੈਂਟ ਸੀ ਮੋਦੀ ਜੀ ਦੀ, ਉਹਨਾਂ ਨੇ ਹਮੇਸ਼ਾ ਲੋਕਾਂ ਨੂੰ ਡਰਾਇਆ ਗਿਆ, ਧਮਾ ਧਮਕਾਇਆ ਗਿਆ, ਝੂਠੇ ਕੇਸ ਦਰਜ ਕੀਤੇ ਗਏ। ਆਹ ਚੌਵੀ 'ਚ ਵੋਟਾਂ ਪੈ ਰਹੀਆਂ ਨੇ, ਆਹ ਹੁਣ ਇੱਕ ਜੂਨ ਨੂੰ ਵੋਟਾਂ ਸਾਡੇ ਪੰਜਾਬ 'ਚ ਪੈਣੀਆਂ ਤੇ ਪੂਰੇ ਭਾਰਤ 'ਚ ਵੋਟਾਂ ਪਈਆਂ ਨੇ। ਅੱਜ ਲੋਕੀ ਪੂਰੇ ਭਾਰਤ 'ਚ ਮੋਦੀ ਨੂੰ ਮੂੰਹ ਨਹੀਂ ਲਾਉਣਗੇ, ਕਿਉਂਕਿ ਉਹਨਾਂ ਦਾ ਜਿਹੜਾ ਐਟੀਟਿਊਡ ਸੀਗਾ ਹਮੇਸ਼ਾ ਹੀ ਦੂਜੀਆਂ ਪਾਰਟੀਆਂ ਨੂੰ ਡਰਾਉਣਾ, ਧਮਕਾਉਣਾ, ਜਾਂ ਈਡੀ ਵੱਲੋਂ ਜਾਂ ਸੀਬੀਆਈ ਵੱਲੋਂ ਸਾਡੇ ਲੋਕ ਅੰਦਰ ਵੀ ਕੀਤੇ ਗਏ, ਡਰਾਏ ਵੀ ਕੀਤੇ, ਡਰਾਏ ਵੀ ਗਏ ਨੇ। ਪਰ ਆਉਣ ਵਾਲਾ ਟਾਈਮ ਜੋ ਇੱਕ ਜੂਨ ਨੂੰ ਵੋਟਾਂ ਪੈਣੀਆਂ, ਸਾਡਾ ਪੂਰਾ ਪੰਜਾਬ ਅੱਜ ਆਮ ਆਦਮੀ ਪਾਰਟੀ ਨੂੰ ਸਪੋਰਟ ਕਰੂਗਾ, ਕਿਉਂਕਿ ਦੋ ਸਾਲ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਸਾਹਿਬ ਨੇ ਜੋ ਕੰਮ ਕੀਤੇ ਹੈ, ਜੋ ਤਿੰਨ ਸਾਲ 'ਚ ਆਉਣ ਵਾਲੇ 'ਚ ਕਰਨੇ ਹੈ, ਉਹਨਾਂ ਦੀ ਬਹੁਤ ਵਧੀਆ ਗੁੱਡ ਪਲਾਨਿੰਗ ਨੇ ਪੰਜਾਬ ਲਈ, ਤੇ ਆਉਣ ਵਾਲੇ ਟਾਈਮ ਜਿਹੜਾ ਪੰਜਾਬ ਹੈ ਉਹ ਬੈਟਰ ਰਹੂਗਾ।
ਅੱਛਾ, ਮੁੱਖ ਅ, ਕੇਜਰੀਵਾਲ ਸਾਹਿਬ ਦਾ ਦੌਰਾ ਤੁਹਾਡੇ ਹਲਕੇ ਦੇ ਵਿੱਚ ਹੋਏਗਾ?
ਐਕਚੁਅਲੀ ਕੀ ਹੈ, ਹਾਲੇ ਟਾਈਮ ਹਲੇ ਕੱਲ੍ਹ ਆਏ ਨੇ ਉਹ, ਹਲੇ ਜੋ ਵੀ ਟਾਈਮ ਟੇਬਲ ਆਊਗਾ ਉਹਦੇ ਹਿਸਾਬ ਨਾਲ, ਜੋ ਵੀ ਸਾਨੂੰ ਡੇਟ ਦੇਣਗੇ ਉਹਦੇ ਹਿਸਾਬ ਨਾਲ ਅਸੀਂ ਜਿਹੜਾ ਉਹਨਾਂ ਦਾ ਪ੍ਰੋਗਰਾਮ ਕਰਾਂਗੇ।
ਅੱਛਾ, ਚੋਣ ਮੁਹਿੰਮ ਕਿਵੇਂ?
ਚੱਲ ਰਹੀ ਹੈ ਕਿਉਂਕਿ
ਚੋਣ ਮੁਹਿੰਮ ਘੱਟੋ ਘੱਟ ਮੈਨੂੰ ਫਿਫਟੀ ਫਾਈਵ ਡੇਜ਼ ਹੋ ਗਿਆ ਅੱਜ ਕੰਪੇਨ ਕਰਦਿਆਂ ਨੂੰ। ਮੈਂ ਪੰਜ ਸੌ ਤੋਂ ਉੱਪਰ ਪਿੰਡ ਜਾ ਚੁੱਕਿਆ, ਹਰ ਵਾਰਡ ਜਾ ਜਾ ਚੁੱਕਾ, ਹਰ ਗਲੀ ਜਾ ਚੁੱਕਿਆ ਤੇ ਹਰ ਬਹੁਤ ਵਧੀਆ ਹਰ ਪਾਸੇ ਰਿਸਪੌਂਸ ਮਿਲ ਰਿਹਾ।
ਅੱਛਾ, ਕਈ ਜਗ੍ਹਾ ਦੇ ਉੱਤੇ ਕੈਂਡੀਡੇਟ ਦਾ ਵਿਰੋਧ ਹੋ ਰਿਹਾ, ਤੁਹਾਡਾ ਕਿਸੇ ਵੀ ਜਗ੍ਹਾ ਤੇ ਵਿਰੋਧ ਹੋਇਆ?
ਤੇ ਮੇਰਾ ਕਿਸੇ ਵੀ ਨਹੀਂ ਹੋਇਆ, ਕਿਉਂਕਿ ਗੱਲ ਇਹ ਹੈ ਜੀ, ਚਲੋ ਚਾਹੇ ਕਿਸਾਨ ਕਰਦੇ ਹੋ, ਜਿਹੜੇ ਲੀਡਰ ਨੇ ਕਿਸੇ ਨੇ ਕੰਮ ਨਹੀਂ ਕੀਤਾ ਜਾਂ ਕੋਈ ਹੋਰ ਕੋਈ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਦਾ ਵਿਰੋਧ ਹੁੰਦਾ। ਪਰ ਆਪਾਂ ਸਹੀ ਮਾਇਨੇ ਜਿਵੇਂ ਮੁੰਡੀਆਂ ਸਾਹਿਬ ਨੇ, ਸਾਡੇ ਜਿੰਨੇ ਵੀ ਸਾਡੇ ਐਮ ਐਲ ਏ, ਉਹਨਾਂ ਨੇ ਗਰਾਸ ਰੂਟ 'ਤੇ ਬਹੁਤ ਕੰਮ ਕੀਤਾ ਅਤੇ ਲੋਕੀ ਉਹਦੀ ਪ੍ਰਸ਼ੰਸਾ ਵੀ ਕਰਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਦੀ ਭਗਵੰਤ ਮਾਨ ਜੀ ਪ੍ਰਸ਼ੰਸਾ ਕਰਦੇ ਆ, ਜਿਨ੍ਹਾਂ ਨੇ ਉਹਨਾਂ ਨੇ ਦੋ ਸਾਲ ਵਿੱਚ ਕੰਮ ਕੀਤਾ। ਇੱਦਾਂ ਦੀ ਕੋਈ
ਕਿਸਾਨਾਂ ਵੱਲੋਂ ਜਿਹੜਾ ਵਿਰੋਧ ਹੋ ਰਿਹਾ ਹੈਗਾ ਵਿਰੋਧੀ ਪਾਰਟੀ ਦਾ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ, ਜਾਇਜ਼ ਵਿਰੋਧ ਹੈ?
ਐਕਚੁਅਲੀ ਕੀ ਹੈ ਜੀ, ਕਿਸਾਨ ਨਹੀਂ ਜ਼ਿਆਦਾ ਵਿਰੋਧ ਤਾਂ ਜਿਹੜੇ ਬੀਜੇਪੀ ਜਿਹੜੇ ਪਾਰਟੀ ਵਾਲੇ ਉਹਦੇ ਕਰ ਰਹੇ ਆ, ਕਿਉਂਕਿ ਦਿੱਲੀ 'ਚ ਦਸ ਸਾਲ ਦੀ ਰਾਜ ਸੀਗੀ, ਚਾਹੇ ਜਿਹੜੇ ਕਿਸਾਨ ਵਿਰੋਧੀ ਕਾਨੂੰਨ ਬਣਾਏ, ਤਿੰਨ ਕਾਨੂੰਨ ਬਣਾਏ ਸੀ, ਚਾਹੇ ਉਹਨਾਂ ਦੀ ਐਮ ਐਸ ਪੀ ਖਤਮ ਕਰਨ ਦੀ ਗੱਲ ਕੀਤੀ ਸੀ। ਇਹ ਬਹੁਤ ਜ਼ਿਆਦਾ ਮਾੜੀ ਗੱਲ ਹੈ, ਕਿਉਂਕਿ ਕਿਸਾਨ ਪੂਰੇ ਦੇਸ਼ ਨੂੰ ਅੰਨ ਦਿੰਦਾ ਅਤੇ ਫੂਡ ਦਿੰਦਾ, ਅਤੇ ਉਹਦੇ ਹਿਸਾਬ ਨਾਲ ਜਿਹੜੇ ਜਿਹੜੇ ਸਾਡੇ ਕਿਸਾਨ ਹੈ ਉਹਨਾਂ ਨੂੰ ਕਦੇ ਵੀ ਤੰਗ ਨਹੀਂ ਕਰਨਾ ਚਾਹੀਦਾ, ਸਗੋਂ ਉਹਨਾਂ ਦੀਆਂ ਜੋ ਮੰਗਾਂ ਨੇ ਉਹ ਮੰਨਣੀਆਂ ਚਾਹੀਦੀਆਂ।
ਜੀਪੀ ਸਾਹਿਬ, ਤੁਹਾਡਾ ਬਹੁਤ ਬੜਾ ਏਰੀਆ ਜਿਹੜਾ ਹੈਗਾ ਆਈ ਜ਼ੋਨ ਵੀ ਲੱਗਦਾ ਲੁਧਿਆਣੇ ਦਾ, ਇਹਦੀਆਂ ਬਹੁਤ ਸਾਰੀਆਂ ਮੰਗਾਂ ਨੇ, ਕੀ ਇਹਦੇ ਬਾਰੇ ਤੁਹਾਨੂੰ?
ਹਾਂਜੀ, ਐਕਚੁਅਲੀ ਆਉਣ ਵਾਲੇ ਟਾਈਮ ਜੋ ਵੀ ਡਿਮਾਂਡ ਨੇ, ਚਾਹੇ ਸਾਹਨੇਵਾਲ ਦੀਆਂ ਜਾਂ ਕੋਈ ਪੋਲੂਸ਼ਨ ਦੀਆਂ ਜਾਂ ਕੋਈ ਹੋਰ ਇੰਡਸਟਰੀ ਦੀ ਹੈ, ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ, ਆਪਾਂ ਸਾਰੀਆਂ ਹੱਲ ਕਰਾਂਗੇ।
ਪਰਮਾਤਮਾ ਦਾ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਚਾਹੁੰਦਾ ਕਿ ਸਤਿਗੁਰੂ ਦੀ ਏਡੀ ਦਇਆ ਵੀ ਸਾਡੇ ਹਲਕੇ ਦੇ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ ਬਹੁਤ ਪਿਆਰ ਕਰ ਰਹੇ ਆ ਔਰ ਜਦੋਂ ਵੀ ਜਿੱਥੇ ਵੀ ਮੀਟਿੰਗ ਹੁੰਦੀ ਹੈ, ਹਜ਼ਾਰਾਂ ਦੀ ਕਨਾਤ 'ਚ ਸਾਰੀ ਸੰਗਤ ਪਹੁੰਚਦੀ ਹੈ। ਤੇ ਮੈਂ ਇਹ ਆਪਣੇ ਹਲਕੇ ਦੇ ਸਾਹਨੇਵਾਲ ਦੇ ਵਾਸੀਆਂ ਦਾ, ਭੈਣ ਭਰਾਵਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਨੂੰ ਬੇਨਤੀ ਕਰਾਂਗਾ, ਦੱਸਣਾ ਚਾਹੁੰਦਾ ਕਿ ਤੁਹਾਡੇ ਚਰਨਾਂ 'ਚ ਰਹਿ ਕੇ ਜਿਹੜੇ ਰਹਿੰਦੇ ਤਿੰਨ ਸਾਲ ਹੈ ਜਾਂ ਜ਼ਿੰਦਗੀ ਦਾ ਇੱਕ ਇੱਕ ਜਿਹੜਾ ਆਖਰੀ ਸਾਹ ਹੋਊਗਾ, ਤੁਹਾਡੇ ਚਰਨਾਂ 'ਚ ਰਹਿ ਕੇ ਤੁਹਾਡੇ ਸੇਵਾ ਕਰਦੇ ਮੁੱਕੂਗਾ ਤੇ ਤੁਹਾਡਾ ਸਦਾ ਮੈਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਰਵਾਂਗਾ ਤੇ ਹਰ ਕੰਮ ਤੁਹਾਡੇ ਅਨੁਸਾਰ ਜਿਵੇਂ ਤੁਸੀਂ ਕਹੋਗੇ ਪੂਰੇ ਹਲਕਾ ਵਾਸੀਆਂ ਦੇ ਮੁਤਾਬਕ ਚੱਲੂਗਾ। ਸੋ ਬਹੁਤ ਵੱਡਾ ਪਿਆਰ ਦੇ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਕਿੱਥੇ ਕਿੱਥੇ ਪ੍ਰੋਗਰਾਮ ਹੈ?
ਅੱਜ ਪੂਰੇ ਹਲਕੇ 'ਚ ਰਾਹੋਂ ਰੋਡ ਤੇ, ਕੂਮ ਵਾਲੀ ਸਾਈਡ, ਛੋਟੀ ਮੁੰਡੀਆਂ, ਚੰਡੀਗੜ੍ਹ ਰੋਡ ਤੇ ਹਰ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੈ। ਸੋ ਬਹੁਤ ਪਿਆਰ ਮਿਲ ਰਿਹਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਮੇਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਜਿਹੜਾ ਇੰਨਾ ਪਿਆਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਅੱਜ ਆਪਣੇ ਫਤਿਹਗੜ੍ਹ ਸਾਹਿਬ ਤੋਂ ਹਲਕੇ ਤੋਂ ਜੋ ਆਪਣੇ ਕੈਂਡੀਡੇਟ ਨੇ ਗੁਰਪ੍ਰੀਤ ਸਿੰਘ ਜੀਪੀ ਜੀ, ਉਹਨਾਂ ਦੇ ਨਾਲ ਆਪਣੇ ਐਮ ਐਲ ਏ ਹਰਦੀਪ ਸਿੰਘ ਮੁੰਡੀਆਂ ਜੀ ਅਤੇ ਬਾਕੀ ਸਾਰੀ ਆਪਣੀ ਲੀਡਰਸ਼ਿਪ ਸਾਰੀ ਪਹੁੰਚੀ ਹੈ ਇੱਥੇ, ਅਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਹੁੰਚਣ 'ਤੇ। ਮੇਰੇ ਭੈਣਾਂ, ਮੇਰੇ ਵੀਰ ਜਿੰਨੇ ਵੀ ਸਾਰੇ ਪਹੁੰਚੇ, ਸਭ ਦਾ ਅਸੀਂ ਧੰਨਵਾਦ ਕਰਦੇ ਹਾਂ ਇੱਥੇ। ਅਤੇ ਅਸੀਂ ਇਹੀ ਬੇਨਤੀ ਕਰ ਸਭ ਨੂੰ ਵੀ ਆ ਵੱਧ ਤੋਂ ਵੱਧ ਆਪਾਂ ਝਾੜੂ ਨੂੰ ਵੋਟ ਪਾਈਏ, ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ ਇਹਨੂੰ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਆਪਾਂ ਜੀਪੀ ਸਾਹਿਬ ਨੂੰ ਕਾਮਯਾਬ ਕਰੀਏ। ਕਿਉਂਕਿ ਜੋ ਜਿਹੜੇ ਕੰਮ ਇਹ ਭਾਜੀ ਨੇ ਇਹਨਾਂ ਨੇ ਆਪਣੇ ਸਾਡੇ ਸੀ ਐਮ ਸਾਹਿਬ ਨੇ ਕੀਤੇ ਨੇ, ਉਹ ਹਜੇ ਤੱਕ ਕਿਸੇ ਪਾਰਟੀ ਨੇ ਨਹੀਂ ਕੀਤੇ। ਦੋ ਸਾਲਾਂ 'ਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ। ਸਭ ਨੂੰ ਇਹੀ ਬੇਨਤੀ ਆ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਜਿੱਤ ਵੋਟਾਂ ਪਾਓ ਅਤੇ ਉਹਨਾਂ ਨੂੰ ਜਿਤਾਓ।
ਅੱਛਾ, ਪਤਾ ਲੱਗਿਆ ਬੀਬੀਆਂ ਬੜਾ ਜ਼ੋਰ ਲਾ ਰਹੀਆਂ ਨੇ, ਕਹਿੰਦੇ ਡੋਰ ਟੂ ਡੋਰ ਆਪਣੇ ਆਪ ਸਵੇਰੇ ਸਵੇਰੇ ਤੁਰ ਪੈਂਦੀਆਂ।
ਦੇਖੋ ਜੀ, ਬੀਬੀਆਂ ਤੋਂ ਬਿਨਾਂ ਤਾਂ ਨਾ ਬਾਹਰ ਆ ਨਾ ਘਰ, ਬੀਬੀ ਤੋਂ ਬਿਨਾਂ ਕੋਈ ਚੀਜ਼ ਨਹੀਂ ਚੱਲਦੀ ਹੈਗੀ। ਉਹਨਾਂ ਨੇ ਘਰ ਦੇ ਵਿੱਚ ਵੀ ਕੰਮ ਕਰਨੇ ਅਤੇ ਬਾਹਰ ਵੀ ਉਹ ਕੰਮ ਸਾਂਭਦੀਆਂ ਨੇ ਅਤੇ ਮਿਹਨਤ ਵੀ ਬੀਬੀਆਂ ਪੂਰੀਆਂ ਕਰਦੀਆਂ ਨੇ। ਬੰਦੇ ਘੱਟ, ਬੀਬੀਆਂ 'ਚ ਜ਼ਿਆਦਾ ਹਿੰਮਤ ਆ। ਹਾਂ।
ਅੱਛਾ, ਹਜ਼ਾਰ ਰੁਪਏ ਤਾਂ ਨਹੀਂ ਮੰਗਦੇ?
ਨਹੀਂ ਸਾ ਮੰਗਦੇ, ਪਰ ਚਲੋ ਹਰੇਕ ਨੂੰ ਹੱਕ ਹੁੰਦਾ, ਜੋ ਵਾਅਦੇ ਕੀਤੇ ਸਰਕਾਰ ਨੇ ਉਹ ਹਰੇਕ ਮੰਗਦੀ ਹੁੰਦੀ ਹੈ ਕੋਈ ਵੀ ਜੋ। ਬਹੁਤ ਵਧੀਆ ਮਿਲਦਾ ਰਿਸਪੌਂਸ, ਲੋਕੀ ਖੁਸ਼ ਹੋ ਕੇ ਸਾਨੂੰ ਸਗੋਂ ਪੂਰਾ ਉਹ ਕਰਦੇ ਨੇ, ਬਹੁਤ ਵਧੀਆ ਰਿਸਪੌਂਸ ਰਿਸਪੌਂਸ ਮਿਲਦਾ। ਅਤੇ ਜਿਹੜੇ ਹਜ਼ਾਰ ਰੁਪਏ ਦੀ ਸਕੀਮ ਕਹੀ ਆ, ਅਤੇ ਇਹ ਵੀ ਪੰਜਾਬ ਬਹੁਤ ਜਲਦੀ ਅਤੇ ਆ ਵੋਟਾਂ ਤੋਂ ਬਾਅਦ ਹੋ ਜਾਣੇ ਪੂਰੀ।
ਅੱਜ ਦੀ ਮੀਟਿੰਗ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਕੈਂਡੀਡੇਟ ਨੇ ਗੁਰਪ੍ਰੀਤ ਸਿੰਘ ਜੀਪੀ ਜੀ, ਉਹਨਾਂ ਦੀ ਅਗਵਾਈ ਵਿੱਚ ਰੱਖੀ ਗਈ ਸੀਗੀ। ਇੱਥੇ ਹਰਦੀਪ ਸਿੰਘ ਮੁੰਡੀਆਂ ਜੀ ਅਤੇ ਗੁਰਪ੍ਰੀਤ ਸਿੰਘ ਜੀਪੀ ਜੀ ਆਏ ਸੀ ਤੇ ਤੁਸੀਂ ਦੇਖੋ, ਮੇਰੇ ਦੋਸਤ ਮਿੱਤਰ, ਸਾਰੇ ਭੈਣ ਭਾਈ ਤੇ ਮਹਿਲਾਵਾਂ, ਸਾਰਿਆਂ ਨੇ ਬਹੁਤ ਚੜ੍ਹ ਕੇ ਇਕੱਠ ਕੀਤਾ। ਸਾਨੂੰ ਇੱਕ ਬਹੁਤ ਸ਼ੋਰਟ ਟਾਈਮ ਤੇ ਇੱਕ ਅਰਲੀ ਮਾਰਨਿੰਗ ਮੀਟਿੰਗ ਦਿੱਤੀ ਗਈ ਸੀ, ਅਸੀਂ ਉਹਨੂੰ ਸਕਸੈਸ ਕਰਕੇ ਬਹੁਤ ਹੀ ਵੱਡਾ ਕਰਕੇ ਦਿਖਾਤਾ ਤੇ ਅਸੀਂ ਜੀਪੀ ਸਾਹਿਬ ਨੂੰ ਇਸ ਤੋਂ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ, ਕਿਉਂਕਿ ਸਾਡੀ ਆਵਾਜ਼ ਬਣ ਕੇ ਉੱਥੇ ਗੂੰਜਣਗੇ, ਜੋ ਸਾਡੇ ਰਹਿੰਦੇ ਇੱਥੇ ਮੁੱਦੇ ਨੇ ਉਹ ਉੱਥੇ ਪੂਰੇ ਕਰਨਗੇ।
ਅੱਛਾ, ਰਹਿੰਦੇ ਦਿਨ ਚੋਣ ਪ੍ਰਚਾਰ ਕਿਵੇਂ ਚਲਾ ਰਹੇ ਹੋ?
ਦਿਨ ਪਰ ਦਿਨ ਜਿਹੜਾ ਚੋਣ ਪ੍ਰਚਾਰ ਦਾ ਟਾਈਮ ਵੱਧਦਾ ਜਾ ਰਿਹਾ, ਕੋਈ ਕੁਛ ਕਰਕੇ ਗਰਮੀ ਦੇ ਕਾਰਨ ਕਈ ਬੰਦੇ ਦੁਪਹਿਰੇ ਜਾਂ ਕੁਛ ਨਿਕਲ ਨਹੀਂ ਪਾਉਂਦੇ। ਜਿਹੜਾ ਸਵੇਰੇ ਤੇ ਸ਼ਾਮ ਦਾ ਪ੍ਰਚਾਰ ਆ ਉਹ ਜ਼ਿਆਦਾ ਵਧੀਆ ਹੋ ਰਿਹਾ, ਕਿਉਂਕਿ ਦੁਪਹਿਰ ਜਿਹੜੀ ਤੋਂ ਤਪਸ਼ ਵੱਧਦੀ ਜਾ ਰਹੀ ਹੈ, ਗਰਮੀ ਵੱਧਦੀ ਜਾ ਰਹੀ ਹੈ, ਗਰਮੀ ਦੇ ਕਾਰਨ ਥੋੜ੍ਹਾ ਜਿਹਾ ਕੰਮ ਉਹ ਹੋ ਰਿਹਾ, ਨਹੀਂ ਤੇ ਪ੍ਰਚਾਰ ਵਿੱਚ ਕੋਈ ਕਮੀ ਨਹੀਂ, ਵਲੰਟੀਅਰਾਂ 'ਚ ਪੂਰਾ ਜੋਸ਼ ਆ। ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤ ਕੇ, ਤੇਰਾਂ ਜ਼ੀਰੋ ਦਾ ਨਾਅਰਾ ਭਗਵੰਤ ਮਾਨ ਹਮਾਰਾ, ਜਿਹੜੀਆਂ ਤੇਰਾਂ ਜ਼ੀਰੋ ਨੇ ਅਸੀਂ ਕਰਕੇ ਦੇਵਾਂਗੇ। ਆਮ ਆਦਮੀ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਫਤਿਹਗੜ੍ਹ ਸਾਹਿਬ ਆਪਣੇ ਕੀ ਕਹਿੰਦੇ ਆ ਸਾਰੇ ਪੰਜਾਬ ਦੀਆਂ ਜਿੱਤ ਕੇ ਲੋਕ ਸਭਾ ਦੇ ਝੋਲੀ ਵਿੱਚ ਪਾਵਾਂਗੇ।
ਅੱਜ ਦੀ ਸਾਡੀ ਮੀਟਿੰਗ ਸੀਗੀ ਸਰਦਾਰ ਇੰਦਰਪਾਲ ਗਰੇਵਾਲ ਸਾਹਿਬ ਦੇ ਘਰੇ, ਹਰਪ੍ਰੀਤ ਕੌਰ ਗਰੇਵਾਲ ਸਾਹਿਬ ਦੇ ਘਰੇ। ਤੋਂ ਸਾਡੇ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਲੋਕ ਸਭਾ ਦੇ ਜਿਹੜੇ ਉਮੀਦਵਾਰ ਖੜੇ ਨੇ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਪਹੁੰਚੇ ਸੀ। ਬਹੁਤ ਵਧੀਆ ਇਕੱਠ ਹੋਇਆ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਅਸੀਂ ਵੀ ਡੋਰ ਟੂ ਡੋਰ ਕਰਦੇ ਹਾਂ। ਜਿਵੇਂ ਕਿ ਐਮ ਐਲ ਏ ਦੀ ਜਦੋਂ ਇਲੈਕਸ਼ਨ ਹੋਈਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਦੋਂ ਵੀ ਸਾਨੂੰ ਵਧ- ਬਹੁਤ ਵਧੀਆ ਲੀਡ ਨਾਲ ਸਾਰੇ ਭੈਣ ਭਰਾਵਾਂ ਨੇ ਵਧੀਆ ਵੋਟਾਂ ਦੇ ਕੇ ਜਿਤਾਇਆ ਸੀ। ਅਤੇ ਹੁਣ ਵੀ ਅਸੀਂ ਜਦੋਂ ਡੋਰ ਟੂ ਡੋਰ ਕਰਦੇ ਹਾਂ, ਸਾਨੂੰ ਬੜਾ ਵਧੀਆ ਅੱਗੋਂ ਜਵਾਬ ਮਿਲਦਾ। ਸਾਰੇ ਲੋਕੀ ਇਸ ਪਾਰਟੀ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਕਿਉਂਕਿ ਦੂਸਰੀਆਂ ਪਾਰਟੀਆਂ ਨੇ ਸਿਰਫ ਲਾਸਟ ਦੇ ਵਿੱਚ ਕੰਮ ਕਰਦੀਆਂ ਹੁੰਦੀਆਂ ਸੀਗੀਆਂ ਅਤੇ ਇਹ ਪਾਰਟੀ ਨੂੰ ਦੋ ਸਾਲ ਹੋ ਗਏ ਸ਼ੁਰੂ ਤੋਂ ਹੀ ਲੱਗੇ ਹੋਏ ਨੇ। ਐਮੀਨੈਂਸ ਸਕੂਲ ਬਣ ਗਏ, ਮੁਹੱਲਾ ਕਲੀਨਿਕ ਖੁੱਲ੍ਹ ਗਏ, ਬਿਜਲੀ ਬਿੱਲ ਫਰੀ ਹੋ ਗਏ, ਜਿਹੜੇ ਕੱਚੇ ਮੁਲਾਜ਼ਮ ਸੀ ਉਹ ਪੱਕੇ ਹੋ ਗਏ, ਨਹੀਂ ਤਾਂ ਕਈ ਪੱਕੇ ਹੀ ਨਹੀਂ ਸੀ ਹੋਏ, ਉਹਨਾਂ ਦੀ ਲਾਸਟ ਨੌਕਰੀ ਵੀ ਪੂਰੀ ਹੋ ਗਈ ਸੀ ਅਤੇ ਇੱਦਾਂ ਹੀ ਰਿਟਾਇਰ ਹੋ ਗਏ ਸੀਗੇ। ਕਿ ਜਾਣੀ ਬਹੁਤ ਜ਼ਿਆਦਾ ਵਧੀਆ ਇਹ ਪਾਰਟੀ ਨੇ ਕੀਤਾ। ਤਾਂ ਬਹੁਤ ਧੰਨਵਾਦ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਹੀ ਪਾਰਟੀ ਨੂੰ ਵੋਟਾਂ ਦਿਓ ਅਤੇ ਤਾਂ ਜੋ ਕਿ ਸਾਡਾ ਪੰਜਾਬ ਬਹੁਤ ਵਧੀਆ ਤਰੀਕੇ ਨਾਲ ਅੱਗੇ ਵੱਧ ਸਕੇ।
ਸਾਡੇ ਹਰਮਨ ਪਿਆਰੇ ਮਹਿਬੂਬ ਨੇਤਾ ਸੀ ਐਮ ਭਗਵੰਤ ਮਾਨ ਜੀ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਪਾਰਟੀ ਲਈ ਬਹੁਤ ਕੁਛ ਵਧੀਆ ਕੀਤਾ ਹੈ ਅਤੇ ਇਹ ਇੱਕ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ ਲਈ ਲੇਡੀਜ਼ ਬਹੁਤ ਵੱਧ ਚੜ੍ਹ ਕੇ ਹਿੱਸਾ ਦੇ ਰਹੀਆਂ। ਅਸੀਂ ਡੋਰ ਟੂ ਡੋਰ ਕਰਦੇ ਹਾਂ, ਜਦੋਂ ਵੀ ਜਾਂਦੇ ਹਾਂ ਅਸੀਂ ਲੋਕਾਂ ਨੂੰ ਇਹੀ ਪੁੱਛਦੇ ਹਾਂ ਕਿ ਤੁਹਾਨੂੰ ਕਿਹੜੀ ਪਾਰਟੀ ਨਾਲ ਪਿਆਰ ਹੈ, ਤਾਂ ਉਹ ਆਮ ਆਦਮੀ ਪਾਰਟੀ ਦਾ ਹੀ ਨਾਂ ਲੈਂਦੇ ਨੇ। ਅਤੇ ਸਾਡੇ ਹਲਕਾ ਸਾਹਨੇਵਾਲ ਜਿਹੜੇ ਆਪਣੇ ਐਮ ਐਲ ਏ ਹਰਦੀਪ ਸਿੰਘ ਮੁੰਡੀਆਂ ਨੇ, ਉਹ ਵੀ ਸਾਡੇ ਨਾਲ ਸਾਡਾ ਬਹੁਤ ਸਾਥ ਦਿੰਦੇ ਨੇ। ਸਾਨੂੰ ਕੋਈ ਪ੍ਰੋਬਲਮ ਆਉਂਦੀ ਆ, ਸਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਅਤੇ ਅਸੀਂ ਇਹੀ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਇੱਕ ਜੂਨ ਨੂੰ ਜਿਹੜੇ ਗੁਰਪ੍ਰੀਤ ਸਿੰਘ ਜੀ ਪੀ ਜਿਹੜੇ ਐਮ ਪੀ ਦੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੂੰ ਵੋਟ ਪਾ ਕੇ ਇਹਨੂੰ ਕਾਮਯਾਬ।